ਮਰਦਾਂ ਵਿੱਚੋਂ ਮਰਦਾਨਗੀ ਜਾ ਰਹੀ ਹੈ, ਔਰਤਾਂ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਨੇ। ਬੜੇ ਹੀ ਕਮਾਲ ਦੇ ਵੈਦ ਨੇ, ਉਹਨਾਂ ਦੇ ਕੋਲੇ ਆਏ ਆ। ਅਸਲ ਵਿੱਚ ਸੈਕਸ ਦੀ ਟਾਈਮਿੰਗ ਕੀ ਹੈ?
ਜਿਹੜੀ ਆਦਰਸ਼ ਟਾਈਮਿੰਗ ਮੰਨੀ ਗਈ ਹੈ, ਗ੍ਰੰਥਾਂ ਦੇ ਹਿਸਾਬ ਨਾਲ ਗੱਲ ਕਰੂੰਗਾ, ਉਹ ਮੰਨੀ ਗਈ ਹੈ 4 ਤੋਂ ਲੈ ਕੇ 8 ਮਿੰਟ ਦੀ। ਇਹਦੇ ਵਿਚਾਲੇ ਦਾ ਟਾਈਮ ਸੈਟੀਸਫਾਈ ਕਰਨ ਵਾਸਤੇ ਬਹੁਤ ਆਪਦੇ ਪਾਰਟਨਰ। ਲੇਕਿਨ ਜੇ ਕੋਈ ਕਹਿੰਦਾ ਵੀ ਮੈਂ 20 ਮਿੰਟ ਲਾਉਣਾ, ਅੱਧਾ ਘੰਟਾ ਲਾਉਣਾ, ਘੰਟਾ ਲਾਉਣਾ, ਤਾਂ ਉਹ ਵੀ ਮਾਨਸਿਕ ਰੋਗੀ ਹੈ ਮੈਂ ਸਮਝਦਾ। ਤੁਸੀਂ ਜਦੋਂ ਆਪਦੀ ਪਤਨੀ ਕੋਲ ਜਾਓਗੇ, 1 ਤੋਂ 2 ਮਿੰਟ ਦੇ ਵਿੱਚ ਅਗਰ ਤੁਸੀਂ ਖਤਮ ਹੋ ਰਹੇ ਹੋ ਤਾਂ ਸਮਝ ਲਓ ਕਿ ਤੁਸੀਂ ਧਾਤ ਰੋਗ ਦੀ ਤਰਫ ਵੱਧ ਚੁੱਕੇ ਹੋ। ਹਰ ਘਰ ਦੇ ਵਿੱਚ ਖੀਰ ਬਣਦੀ ਸੀ ਮੱਸਿਆ ਵਾਲੇ ਦਿਨ, ਔਰ ਫਿਰ ਹਲਵਾ ਜਿਹਨੂੰ ਕੜਾਹ ਪ੍ਰਸ਼ਾਦ ਕਹਿ ਦਿੰਦੇ ਆ, ਉਹਦੇ ਵਿੱਚ ਪਾ ਕੇ ਲੋਕ ਖਾਂਦੇ ਸੀ। ਤਕਰੀਬਨ ਘਰਾਂ ਦੇ ਵਿੱਚ ਇਹੀ ਮਿੱਠਾ ਬਣਦਾ ਸੀਗਾ। ਉਹਦੇ ਨਾਲ ਵੀਰਯ ਦੀ ਬਹੁਤ ਜ਼ਿਆਦਾ ਵਰਧੀ ਹੁੰਦੀ ਹੈ। ਜਾਮਣ ਦੀ ਗੁਠਲੀ ਪੀਹ ਕੇ 5 ਗ੍ਰਾਮ, 5 ਗ੍ਰਾਮ ਦਾ ਪਾਊਡਰ ਬਣਾ ਲਓ ਤੇ ਦੁੱਧ ਨਾਲ ਸਵੇਰੇ ਸ਼ਾਮ ਲਓ, ਇੱਕ ਇੱਕ ਚਮਚਾ।
ਜੀ ਜੀ। ਕੀ ਔਰਤਾਂ ਦੇ ਵਿੱਚ ਵੀ ਸਮੱਸਿਆਵਾਂ ਆਉਂਦੀਆਂ ਨੇ?
ਔਰਤਾਂ ਦੇ ਵਿੱਚ ਲਿਕੋਰੀਆ ਨਾਂ ਦਾ ਰੋਗ ਆਉਂਦਾ, ਉਹਦੇ ਨਾਲ ਉਹਦੀ ਇੱਛਾ ਸ਼ਕਤੀ ਖਤਮ ਹੋ ਜਾਂਦੀ ਹੈ, ਬਿਲਕੁਲ ਮਨ ਨਹੀਂ ਕਰਦਾ ਸੈਕਸ ਕਰਨ ਨੂੰ, ਮਤਲਬ ਮਨ ਮਰ ਜਾਂਦਾ ਉਹਨਾਂ ਦਾ।
ਜੀ
ਜਿਨ੍ਹਾਂ ਭੈਣਾਂ ਨੂੰ ਇਹ ਸ਼ਿਕਾਇਤ ਹੈ, ਜਿਨ੍ਹਾਂ ਮੇਰੀ ਬੇਟੀਆਂ ਨੂੰ ਇਹ ਸ਼ਿਕਾਇਤ ਹੈ, ਉਹਨਾਂ ਨੇ ਸਿੰਘਾੜੇ ਦੇ ਆਟੇ ਦਾ ਹਲਵਾ ਖਾਣਾ। ਜਿਹੜੀਆਂ ਭੈਣਾਂ ਲਕੋਰੀਏ ਦਾ ਸ਼ਿਕਾਰ ਹੈ, ਨਾਲੇ ਤਾਂ ਕਮਰ ਦਾ ਦਰਦ ਠੀਕ ਹੋ ਜਾਊਗਾ, ਨਾਲੇ ਉਹਨਾਂ ਦੇ ਆਹ ਲਕੋਰੀਏ ਦੀ ਸਮੱਸਿਆ ਤੋਂ ਨਿਜਾਤ ਮਿਲ ਜੂਗੀ।
ਜੀ।
ਫਿਰ ਵੀ ਅਗਰ ਤੁਸੀਂ ਕੋਈ ਦਵਾਈ ਮੰਗਾਉਣਾ ਚਾਹੁੰਦੇ ਹੋ ਤਾਂ ਬੈਠੇ ਆ ਬਈ ਅਸੀਂ।
ਨੌਜਵਾਨਾਂ ਨੂੰ ਸੁਪਨ ਦੋਸ਼ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ, ਇਹਦੇ ਕਾਰਨ ਕੀ ਨੇ ਤੇ ਇਹਦੇ ਕੀ ਇਲਾਜ?
ਬੱਚੇ 10-11 ਸਾਲ ਦੀ ਉਮਰ 'ਚ ਮੋਬਾਈਲ ਫੜ ਲੈਂਦੇ ਆ। 10-11 ਸਾਲ ਦੀ ਉਮਰ ਦੇ ਵਿੱਚ ਜਦੋਂ ਮੋਬਾਈਲ ਫੜਿਆ ਹੁੰਦਾ ਉਹਨਾਂ ਦੇ ਹੱਥ 'ਚ, ਤੇ ਉਹ ਪਤਾ ਨਹੀਂ ਕੀ ਕੁਛ ਦੇਖਦੇ ਆ, ਮਾਂ ਪਿਓ ਨੂੰ ਵੀ ਨਹੀਂ ਪਤਾ। ਤਾਂ ਪਹਿਲੀ ਗੱਲ ਤਾਂ ਇਹ ਆ ਵੀ ਬੱਚਾ ਦੇ ਚਾਈਲਡ ਲੌਕ ਲਾ ਕੇ ਰੱਖੋ ਜੋ ਤੁਸੀਂ ਮੋਬਾਈਲ ਦੇਣਾ ਜ਼ਰੂਰੀ ਸਮਝਦੇ ਹੋ। ਪਹਿਲਾਂ ਸਾਨੂੰ ਮਾਵਾਂ ਕੱਚੀ ਲੱਸੀ ਪਿਆਉਂਦੀਆਂ ਸੀ ਦੁੱਧ ਦੀ, ਹਫ਼ਤੇ 'ਚ 3-4 ਵਾਰੀ ਪਿਆ ਦਿੰਦੀਆਂ ਸੀਗੀਆਂ, ਕਿਉਂਕਿ ਪੁਰਾਣੇ ਬਜ਼ੁਰਗਾਂ ਨੂੰ ਪਤਾ ਸੀ ਇਹਨਾਂ ਗੱਲਾਂ ਦਾ ਕਿ ਗਰਮੀ ਬੈਠ ਸਕਦੀ ਹੈ।
ਜੀ ਜੀ।
ਤਾਂ ਦੁੱਧ ਦੀ ਕੱਚੀ ਲੱਸੀ ਤਾਂ ਪੀਣਾ ਹੀ ਭੁੱਲ ਗਏ ਲੋਕ।
ਬਹੁਤ ਸਾਰੇ ਲੋਕ ਮੈਡੀਕਲ ਦਾ ਸਹਾਰਾ ਲੈਂਦੇ ਨੇ, ਦਵਾਈਆਂ ਦਾ ਸਹਾਰਾ ਲੈਂਦੇ ਨੇ, ਕੁਝ ਕਰੀਮਾਂ ਦਾ ਸਹਾਰਾ ਲੈਂਦੇ ਨੇ। ਕੀ ਇਹਨਾਂ ਚੀਜ਼ਾਂ ਦੇ ਵੀ ਨੁਕਸਾਨ ਹੁੰਦੇ ਨੇ ਅੱਗੇ ਜਾ ਕੇ?
ਬਹੁਤ ਸਾਰੀਆਂ ਵਿਆਗਰਾ ਦੀਆਂ ਗੋਲੀਆਂ ਬਾਜ਼ਾਰ 'ਚ ਆ ਗਈਆਂ। ਅਗਰ ਤੁਸੀਂ ਲੈਂਦੇ ਹੋ ਔਰ ਕਾਫੀ ਟਾਈਮ ਤੱਕ ਰੈਗੂਲਰ ਲੈਂਦੇ ਹੋ, ਜਿਵੇਂ 6 ਮਹੀਨੇ ਕਿਸੇ ਨੇ ਲੈ ਲਈ ਜਾਂ ਸਾਲ ਭਰ ਲੈ ਲਈ, ਤਾਂ ਉਹ ਬੰਦੇ ਨੂੰ 100% ਹਾਰਟ ਦੇ ਸੰਬੰਧਿਤ ਇਸ਼ੂਜ਼ ਆਉਣਗੇ।
ਜੀ
ਕਰੀਮ ਲਾਓਗੇ ਤਾਂ ਕਰੀਮ ਦੇ ਵੀ ਦੁਸ਼ਪ੍ਰਭਾਵ ਹੈ, ਨਾੜਾਂ ਮਰ ਜਾਣਗੀਆਂ। ਜਦੋਂ ਗਰਭ ਧਾਰਨ ਕਰਨ ਲੱਗਦੀ ਔਰਤ ਨੂੰ, ਬਹੁਤ ਸਾਰੀਆਂ ਔਰਤਾਂ ਨੂੰ ਇਹ ਸਮੱਸਿਆ ਹੈ ਵੀ ਉਲਟੀਆਂ ਆਉਂਦੀਆਂ, ਉਦੋਂ ਤੁਸੀਂ ਕੀ ਕਰਨਾ, 4-5 ਨਿੰਬੂ ਨਿਚੋੜ ਲੈਣੇ ਆ, ਉਹਦੇ ਵਿੱਚ ਜੀਰਾ ਪਾ ਕੇ ਰੱਖ ਦਿਓ ਔਰ ਨਮਕ ਪਾ ਕੇ ਘੋਲ ਬਣਾ ਲਓ ਪਹਿਲਾਂ ਨਿੰਬੂ ਵਾਲੇ ਪਾਣੀ ਦਾ।
ਜੀ।
ਜੀਰਾ ਸੁਕਾ ਲਓ, ਉਸ ਨੂੰ ਪਾਣੀ ਨੂੰ ਸੁਕਾ ਲਓ, ਉਸੇ ਨਿੰਬੂ ਦੇ ਪਾਣੀ ਜੀਰੇ ਨੂੰ ਸੁੱਕਣ ਤੋਂ ਬਾਅਦ ਤੁਸੀਂ ਅੱਧਾ ਅੱਧਾ ਚਮਚਾ ਦਿਨ 'ਚ 2-3 ਵਾਰੀ ਲੈ ਲਓ, ਉਲਟੀ ਨਹੀਂ ਆਊਗੀ, ਗਰੰਟੀ।
ਕਿ ਜਿਨ੍ਹਾਂ ਔਰਤਾਂ ਦੇ ਦੁੱਧ ਨਹੀਂ ਉਤਰਦਾ, ਫੀਡ ਨਹੀਂ ਕਰਵਾ ਪਾ ਰਹੀਆਂ, ਬੱਚਿਆਂ ਨੂੰ ਬਾਹਰ ਦਾ ਦੁੱਧ ਦੇਣਾ ਪੈ ਰਿਹਾ, ਉਹਨਾਂ ਵਾਸਤੇ ਨੁਸਖਾ ਨੋਟ ਕਰ ਲੈਣਾ। ਸਫੇਦ ਜੀਰਾ 1 ਤੋਂ 2 ਚਮਚ ਦੁੱਧ ਦੇ ਨਾਲ ਸਵੇਰ ਸ਼ਾਮ ਲੈਣ ਔਰ ਅਰਬੀ ਦੀ ਸਬਜ਼ੀ ਖਾਣ। ਇਹ ਪ੍ਰੋਸਟੇਟ ਗਲੈਂਡ ਵਧਣਾ ਵੀ ਕਹਿੰਦੇ ਆ, ਇਹਨੂੰ ਗਦੂਦ ਵਧਣਾ ਵੀ ਕਹਿੰਦੇ ਆ। ਧਿਆਨ ਨਾਲ ਸੁਣ ਲਓ ਸਾਰੇ, ਬਹੁਤ ਵੱਡਾ ਨੁਸਖਾ ਦੱਸਣ ਲੱਗਿਆ ਅੱਜ। ਪਿਸ਼ਾਬ ਜਦੋਂ ਤੁਹਾਨੂੰ ਰੁਕ ਰੁਕ ਕੇ ਆਉਣ ਲੱਗ ਜੇ ਜਾਂ ਬਾਰ-ਬਾਰ ਉੱਠਣਾ ਪਵੇ ਰਾਤ ਨੂੰ, ਤਾਂ ਉਹ ਪ੍ਰੋਸਟੇਟ ਤੁਹਾਡਾ ਵੱਧ ਗਿਆ ਸਮਝ ਲਓ। ਜਾਂ ਤੁਹਾਡੀਆਂ ਦੋ ਧਾਰਾਂ ਹੋ ਜਾਣ ਪਿਸ਼ਾਬ ਦੀਆਂ, ਇੱਕ ਧਾਰ ਇੱਧਰ ਜਾ ਰਹੀ, ਇੱਕ ਧਾਰ ਇੱਧਰ ਜਾ ਰਹੀ ਹੈ, ਉਹਨੂੰ ਬੋਲਦੇ ਆ ਗਦੂਦ ਵਧਣਾ। ਇਹ ਪਿਸ਼ਾਬ ਦਾ ਜਦੋਂ ਸੰਕੇਤ ਦਿਮਾਗ ਦਿੰਦਾ ਆਪਾਂ ਨੂੰ, ਤਾਂ ਉਹ ਇਸ ਤਰ੍ਹਾਂ ਖੋਲ੍ਹ ਦਿੰਦਾ। ਜਦੋਂ ਖੁੱਲ੍ਹ ਗਿਆ, ਪਿਸ਼ਾਬ ਕਰਨ ਤੋਂ ਬਾਅਦ ਆਪੇ ਆਪੇ ਲੌਕ ਬੰਦ ਹੋ ਜਾਂਦਾ। ਇਹ ਲੌਕ ਬੜਾ ਕੀਮਤੀ ਲੌਕ ਹੈ। ਇਹਦੀ ਬਣਾਵਟ ਜਦੋਂ ਵਿਗੜ ਜਾਂਦੀ ਹੈ, ਇੱਥੋਂ ਸੁੱਜ ਜਾਂਦਾ ਹੈ। ਸੈਕਸ ਦੇ ਵਿੱਚ ਇੱਕ ਉਮਰ ਦੇ ਲਿਹਾਜ਼ ਨਾਲ ਕਮਜ਼ੋਰੀ ਆ ਜਾਂਦੀ ਹੈ। ਇਹਨਾਂ ਸਭ ਦਾ ਅੱਡੋ ਅੱਡ ਇਲਾਜ ਹੁੰਦਾ। ਜਿਵੇਂ ਧਾਤੂ ਦਾ ਇਹ ਇਲਾਜ ਹੈ, ਤੇ ਜਿਹੜੇ ਕੋਈ 50 ਸਾਲ 40 ਸਾਲ ਤੋਂ ਉੱਪਰ ਹੈ ਜਾਂ ਵੈਸੇ ਕਮਜ਼ੋਰੀ ਆ ਗਈ, ਧਾਤੂ ਨਹੀਂ ਹੈ, ਉਹਨਾਂ ਵਾਸਤੇ ਇਹ ਦਵਾਈ ਅਸੀਂ ਤਿਆਰ ਕੀਤੀ ਹੈ। ਜਿਵੇਂ 30-32 ਸਾਲ ਦੀ ਏਜ ਦੇ ਵਿੱਚ ਕੋਈ ਲੜਕਾ ਹੈ, ਅਗਰ ਦੁਬਾਰਾ ਉਹ ਘੰਟੇ ਦੋ ਘੰਟੇ ਤਿਆਰ ਨਹੀਂ ਹੁੰਦਾ ਘੰਟੇ ਅੱਧੇ ਘੰਟੇ 'ਚ, ਤਾਂ ਸਮਝ ਲਓ ਕਿ ਉਹ ਰੋਗ ਦਾ ਸ਼ਿਕਾਰ ਹੋ ਚੁੱਕਿਆ। ਰੋਜ਼ ਗੱਲ ਰਹਿ ਗਈ ਪ੍ਰੋਸਟੇਟ ਦੀ, ਗਦੂਦ ਦੀ, ਉਹਦੇ ਵਾਸਤੇ ਆਪਾਂ ਦਿੰਦੇ ਹਾਂ ਇਹ ਪੁਨਰਵਾ ਦੀ ਮੰਡੂਰ ਹੈ, ਪੁਨਰਵਾ ਮੂਲ ਚੂਰਨ ਹੈ ਔਰ ਨਾਲ ਇਹਦੇ ਗੋਖਰੂ ਚੂਰਨ ਲਾਉਂਦੇ ਆ, ਪਲੱਸ ਮੁੱਤਰਲ ਪਾਊਡਰ ਹੈ, ਔਰ ਇਹ ਮੁੱਤਰਲ ਪਾਊਡਰ ਹੈ, ਇਹ ਕਚਨਾਰ ਹੈ, ਕਚਨਾਰ ਲਾਉਂਦੇ ਆ ਤੇ ਨਾਲ ਪੁਨਰਵਾ ਮੰਡੂਰ ਗੋਲੀ ਲਾਉਂਦੇ ਆ, ਤੇ ਇਹਦੇ ਨਾਲ ਸਮੱਸਿਆ ਜਿਹੜੀ ਪ੍ਰੋਸਟੇਟ ਦੀ ਹੈ ਬਿਲਕੁਲ ਠੀਕ ਹੋ ਜਾਂਦੀ ਹੈ।
ਜੀ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The TV NRI, ਮੈਂ ਹਾਂ ਪ੍ਰਦੀਪ ਧੀਮਾਨ। ਦੋਸਤੋ, ਸਾਡੀ ਇਸ ਧਰਤੀ ਤੇ ਵੱਡੇ ਵੱਡੇ ਯੋਧੇ ਹੋਏ ਨੇ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਜੰਗਾਂ ਲੜੀਆਂ ਨੇ, ਪਰ ਅੱਜ ਜੇਕਰ ਗੱਲ ਕਰੀਏ ਅਸੀਂ ਆਪਣੀ, ਸਾਡੀ ਪੀੜ੍ਹੀ ਦੀ, ਸਾਡੀਆਂ ਨਸਾਂ ਦੇ ਵਿੱਚ ਭਾਵੇਂ ਉਹੀ ਖੂਨ ਹੈ, ਪਰ ਉਹ ਖੂਨ ਪਾਣੀ ਹੁੰਦਾ ਜਾ ਰਿਹਾ ਹੈ। ਮਰਦਾਂ ਵਿੱਚੋਂ ਮਰਦਾਨਗੀ ਜਾ ਰਹੀ ਹੈ, ਔਰਤਾਂ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਨੇ। ਅਸੀਂ ਐਸੀਆਂ ਜੰਗਾਂ ਹਾਰ ਰਹੇ ਹਾਂ ਜੋ ਸਾਡੇ ਘਰਾਂ ਨੂੰ ਤੋੜ ਰਹੀਆਂ ਨੇ। ਤਾਂ ਇਹਨਾਂ ਸਭ ਤਮਾਮ ਵਿਸ਼ਿਆਂ ਉੱਪਰ ਗੱਲਬਾਤ ਕਰਨ ਦੇ ਲਈ ਅੱਜ ਬੜੇ ਹੀ ਕਮਾਲ ਦੇ ਵੈਦ ਨੇ, ਉਹਨਾਂ ਦੇ ਕੋਲੇ ਆਏ ਹਾਂ। ਰਾਜਸਥਾਨ ਤੋਂ ਇਹ ਤਾਲੁਕ ਰੱਖਦੇ ਨੇ, ਹਨੂਮਾਨਗੜ੍ਹ ਤੋਂ ਇਹ ਕਾਰੋਬਾਰ ਆਪਣਾ ਜੋ ਆਯੁਰਵੇਦ ਦਾ ਉਹ ਚਲਾਉਂਦੇ ਨੇ। ਇਸ ਤੋਂ ਇਲਾਵਾ ਹੁਣ ਪੰਜਾਬ ਦੇ ਵਿੱਚ ਆ ਚੁੱਕੇ ਨੇ, ਤਾਂ ਬੜੇ ਚਮਤਕਾਰੀ ਢੰਗ ਦੇ ਨਾਲ, ਬੜੀ ਸਹਿਜਤਾ ਦੇ ਨਾਲ ਇਹ ਗੱਲ ਕਰਨਗੇ ਔਰ ਬੜੀ ਆਸਾਨੀ ਦੇ ਨਾਲ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੇ ਜਵਾਬ ਲੈ ਕੇ ਆਏ ਨੇ। ਆਓ ਜ਼ੋਰਦਾਰ ਸਵਾਗਤ ਕਰਦੇ ਹਾਂ ਵੈਦ ਜਗਦੀਸ਼ ਜੀ ਦਾ। ਜਗਦੀਸ਼ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਤੁਹਾਡੇ ਮਾਧਿਅਮ ਨਾਲ ਸਾਰੇ NRI ਦੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਨਮਸਕਾਰ।
ਜੀ ਜਗਦੀਸ਼ ਜੀ, ਜਿਵੇਂ ਕਿ ਮੈਂ ਕਿਹਾ ਕਿ ਅੱਜ ਮਰਦ ਜੋ ਨੇ ਉਹ ਘਰ ਦੇ ਵਿੱਚ ਦੀ ਆਮ ਲੜਾਈ ਜੋ ਨੇ ਉਹ ਹਾਰ ਰਹੇ ਨੇ, ਉਹਨਾਂ ਦੇ ਘਰ ਟੁੱਟ ਰਹੇ ਨੇ, ਔਰਤਾਂ ਤੇ ਮਰਦਾਂ ਦੇ ਘਰ ਨਹੀਂ ਵਸ ਰਹੇ। ਬਹੁਤ ਸਾਰੀਆਂ ਸੈਕਸ ਨਾਲ ਸੰਬੰਧਿਤ ਸਮੱਸਿਆਵਾਂ ਦਾ ਸਾਹਮਣਾ ਜੋ ਸਾਡੀ ਪੀੜ੍ਹੀ ਕਰ ਰਹੀ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਸਮੱਸਿਆਵਾਂ ਦੇ ਕਾਰਨ ਕੀ ਨੇ?
ਸਭ ਤੋਂ ਪਹਿਲਾਂ ਜਿਹੜਾ ਕਾਰਨ ਮੈਂ ਦੇਖਦਾ, ਪਿਛਲੇ ਦਿਨਾਂ 'ਚ ਜੋ ਤਬਦੀਲੀ ਨੌਜਵਾਨਾਂ 'ਚ ਆਈ ਹੈ, ਸਭ ਤੋਂ ਵੱਡੀ ਤਬਦੀਲੀ ਇਹ ਕਿ ਜੋ ਪਰੰਪਰਾ ਦਾ ਭੋਜਨ ਸੀ ਉਹ ਛੱਡਤਾ।
ਜੀ।
ਹਰ ਘਰ ਦੇ ਵਿੱਚ ਖੀਰ ਬਣਦੀ ਸੀ ਮੱਸਿਆ ਵਾਲੇ ਦਿਨ ਔਰ ਫਿਰ ਹਲਵਾ, ਜਿਹਨੂੰ ਕੜਾਹ ਪ੍ਰਸ਼ਾਦ ਕਹਿ ਦਿੰਦੇ ਆ, ਉਹਦੇ ਵਿੱਚ ਪਾ ਕੇ ਲੋਕ ਖਾਂਦੇ ਸੀ।
ਹੂੰ
ਤਕਰੀਬਨ ਘਰਾਂ ਦੇ ਵਿੱਚ ਇਹੀ ਮਿੱਠਾ ਬਣਦਾ ਸੀਗਾ। ਉਹਦੇ ਨਾਲ ਵੀਰਯ ਦੀ ਬਹੁਤ ਜ਼ਿਆਦਾ ਵਰਧੀ ਹੁੰਦੀ ਹੈ।
ਹੂੰ
ਹਰ ਨੌਜਵਾਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਹਫ਼ਤੇ 'ਚ ਇੱਕ ਵਾਰੀ ਤਾਂ ਜ਼ਰੂਰ ਖਾਇਆ ਕਰੋ ਖੀਰ ਤੇ ਕੜਾਹ।
ਹੂੰ ਹੂੰ
ਉਹਦੇ ਨਾਲ ਬਹੁਤ ਸਾਰੀ ਜੋ ਹੈ ਸ਼ਾਰੀਰਿਕ ਸ਼ਕਤੀ ਮਿਲਦੀ ਹੈ ਆਪਾਂ ਨੂੰ, ਵੀਰਯ ਜਿਹੜਾ ਹੈ ਗਾੜਾ ਹੁੰਦਾ।
ਜੀ।
ਦੂਜੀ ਗੱਲ, ਜਿਹੜੇ ਭੋਜਨ ਕੰਨੀ ਮੁੜ ਗਏ ਆਪਾਂ, ਫਾਸਟ ਫੂਡ, ਬਰਗਰ, ਪੀਜ਼ਾ, ਇਹ ਸਾਰਾ ਕਮਜ਼ੋਰੀ ਦਾ ਘਰ ਹੈ।
ਹੂੰ
ਇਹਦੇ 'ਚ ਅਜੀਨੋਮੋਟੋ ਪੈਂਦਾ ਹੈ, ਹੋਰ ਚਾਈਨਾ ਤੋਂ ਆਈਆਂ ਵੀ ਆਈਟਮਾਂ ਪੈਂਦੀਆਂ। ਅਜੀਨੋਮੋਟੋ ਹੱਡੀਆਂ ਨੂੰ ਹੀ ਗਾਲ ਦਿੰਦਾ ਹੈ, ਵੀਰਯ ਨੂੰ ਪਿਘਲਣ ਲੱਗ ਜਾਂਦਾ ਹੈਗਾ, ਚਿਪਚਿਪਾ ਪਾਣੀ ਆਉਣ ਲੱਗ ਜਾਂਦਾ, ਨੌਜਵਾਨਾਂ ਦੇ ਚਿਹਰੇ ਬੁੜਿਆਂ ਵਰਗੇ ਹੋ ਜਾਂਦੇ, ਟਾਈਮ ਤੋਂ ਪਹਿਲਾਂ ਸਫੇਦ ਵਾਲ ਆਉਣ ਲੱਗ ਜਾਂਦੇ ਹੈ, ਕਈਆਂ ਦੇ ਵਾਲ ਝੜ ਜਾਂਦੇ ਹੈ, ਘਬਰਾਹਟ ਰਹਿਣ ਲੱਗ ਜਾਂਦੀ ਹੈ, ਪਿੱਛੇ ਢੂਹੀ 'ਚ ਦਰਦ ਰਹਿਣ ਲੱਗ ਜਾਂਦਾ ਹੈ, ਗੋਡਿਆਂ 'ਚੋਂ ਕੜਕੜ ਦੀ ਆਵਾਜ਼ ਆਉਣ ਲੱਗ ਜਾਂਦੀ ਹੈ, ਅੱਖਾਂ 'ਚੋਂ ਘੱਟ ਦਿਖਣ ਲੱਗ ਜਾਂਦਾ ਹੈ। ਇਹ ਕਿਉਂਕਿ ਵੀਰਯ ਖੂਨ ਤੋਂ ਵੀਰਯ ਬਣਦਾ, ਇਹਦੇ ਨਾਲ ਸਾਰੇ ਸਰੀਰ ਦੇ ਅੰਗਾਂ ਦਾ ਪੋਸ਼ਣ ਹੁੰਦਾ।
ਜੀ।
ਖਾਸ ਕਰਕੇ ਜਿਹੜਾ ਹੈ ਆਪਣੇ ਦੇਸ਼ ਦੇ ਵਿੱਚ ਇਹ ਸੈਕਸ ਨੂੰ ਇੱਕ ਅਛੂਤਾ ਵਿਸ਼ਾ ਮੰਨ ਲਿਆ ਵੀ ਇਹਨੂੰ ਤਾਂ ਛੂਹਣਾ ਹੀ ਨਹੀਂ, ਅਛੂਤ ਹੈ ਵਿਸ਼ਾ।
ਜੀ।
ਇਹਦੀ ਨੌਲੇਜ ਨਹੀਂ ਦਿੱਤੀ ਗਈ ਜਵਾਕਾਂ ਨੂੰ, ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਕਿ ਕਿਸ ਤਰ੍ਹਾਂ ਤੇ ਇਸ ਨੂੰ ਬਚਾ ਕੇ ਰੱਖਣਾ ਹੈ।
ਹੂੰ ਜੀ।
ਇਸ ਵਾਸਤੇ ਜਦੋਂ ਫਾਸਟ ਫੂਡ ਖਾਂਦੇ ਆ, ਉਹਦੇ 'ਚ ਅਜੀਨੋਮੋਟੋ ਨਾਮ ਦੀ ਇੱਕ ਉਹ ਸਾਲਟ ਪੈਂਦਾ ਜਿਹੜਾ ਬਹੁਤ ਗਰਮ ਹੁੰਦਾ ਹੈ, ਹੱਡੀਆਂ ਤੱਕ ਨੂੰ ਪਿਘਲਾ ਦਿੰਦਾ।
ਜੀ।
3 ਮਿੰਟਾਂ 'ਚ ਤੁਹਾਨੂੰ ਬਣਾ ਕੇ ਸਮਾਨ ਫੜਾ ਦਿੰਦਾ ਰੇਹੜੀ ਵਾਲਾ ਜਾਂ ਫਾਸਟ ਫੂਡ ਵਾਲਾ ਜੋ ਵੀ ਹੈ। ਉਹ ਤੁਹਾਡੇ ਕੀ ਇਫੈਕਟ ਕਰੂਗਾ? ਇੱਕ ਖਾਣਾ ਘਰ ਦੇ ਵਿੱਚ ਬਣ ਰਿਹਾ ਹੈ, 300 ਡਿਗਰੀ ਸੈਲਸੀਅਸ 'ਤੇ ਜ਼ਿਆਦਾ ਤੋਂ ਜ਼ਿਆਦਾ ਬਣਦਾ, 180, 90, 200 'ਤੇ।
ਬਿਲਕੁਲ।
ਜਿਹੜਾ ਆਪਾਂ ਹੋਟਲ 'ਤੇ ਖਾਣਾ ਖਾ ਰਹੇ ਹਾਂ, ਭੱਠੀ ਜਗ ਰਹੀ ਹੈ, 3000 ਡਿਗਰੀ ਸੈਲਸੀਅਸ ਦਾ ਉਹਦਾ ਤਾਪਮਾਨ ਹੋ ਰਿਹਾ, ਉਹ ਤੁਸੀਂ ਖਾਣਾ ਖਾਓਗੇ, ਕੀ ਉਮੀਦ ਕਰਦੇ ਹੋ ਤੁਸੀਂ ਉਸ ਤੋਂ, ਕੀ ਐਕਸੈਪਟ ਕਰਦੇ ਹੋ?
ਹੂੰ ਜੀ।
ਤੁਹਾਡੇ ਨਾਲ ਇਹ ਹੋਣਾ ਹੀ ਹੋਣਾ ਹੈ, ਅੱਜ ਨਹੀਂ ਕੱਲ੍ਹ ਧੀਰੇ ਧੀਰੇ ਸਭ ਨੇ ਨਪੁੰਸਕ ਹੋ ਜਾਣਾ ਜਿਹੜੇ ਫਾਸਟ ਫੂਡ ਖਾਂਦੇ ਆ। ਮੈਂ ਖੁੱਲ੍ਹਾ ਕਹਿ ਰਿਹਾ ਸਭ ਨੂੰ, ਇਸ ਤੋਂ ਬਚੋ।
ਹੂੰ
ਔਰ ਜਿਹੜੇ ਬੱਚਿਆਂ ਦੇ ਇਹ ਸਮੱਸਿਆ ਆ ਰਹੀ ਹੈ, ਸੁਪਨ ਦੋਸ਼ ਹੋ ਰਿਹਾ ਜਾਂ ਵੀਰਯ ਜਾ ਰਿਹਾ ਔਰ ਜਾ ਰਿਹਾ, ਕਿਉਂਕਿ 90% ਲੋਕਾਂ ਦੇ ਮੇਰੇ ਕੋਲ ਫੋਨ ਆਉਂਦੇ ਆ, ਖਾਸ ਕਰਕੇ 25 ਤੋਂ ਲੈ ਕੇ 35 ਸਾਲ ਦੀ ਉਮਰ ਵਾਲੇ ਨੌਜਵਾਨਾਂ ਦੇ, ਅੱਜ ਕੱਲ੍ਹ ਤਾਂ 50 ਸਾਲ ਦਿਆਂ ਦੇ ਵੀ। ਇਹ ਧਾਤੂ ਰੋਗ ਬੋਲਦੇ ਆ ਇਸ ਨੂੰ, ਧਾਤ ਗਿਰਨਾ ਬੋਲਦੇ ਆ।
ਜੀ। ਹੂੰ
ਇਹ ਅੱਜ ਤੱਕ ਮਤਲਬ ਮੇਰੇ ਕੋਲ ਜੇ 10 ਫੋਨ ਆਉਂਦੇ ਤਾਂ 9 ਫੋਨ ਇਸ ਦੇ ਆਉਂਦੇ ਆ ਸੈਕਸ ਦੇ ਸੰਬੰਧਿਤ ਕਿ ਜੀ ਮੇਰੇ ਧਾਤ ਜਾ ਰਹੀ ਹੈ, ਮੈਂ ਸੁੱਕਦਾ ਜਾ ਰਿਹਾ, ਮੇਰਾ ਵਜਨ ਨਹੀਂ ਵਧ ਰਿਹਾ, ਮੇਰੇ ਗੋਡੇ ਦੁਖ ਰਹੇ ਹੈ, ਮੇਰੀ ਅੱਖਾਂ ਤੋਂ ਦਿਖਣਾ ਘੱਟ ਹੋ ਗਿਆ, ਮੇਰੀ ਸਮਰਨ ਸ਼ਕਤੀ ਘੱਟ ਹੋ ਗਈ, ਮੇਰੇ ਟੈਨਸ਼ਨ ਬਣੀ ਰਹਿੰਦੀ ਹੈ, ਮੇਰੇ 1 ਮਿੰਟ ਦਾ ਟਾਈਮ ਨਹੀਂ ਲੱਗਦਾ, ਦੁਬਾਰਾ ਮੈਂ ਤਿਆਰ ਹੀ ਨਹੀਂ ਹੋ ਪਾਉਂਦਾ।
ਜੀ।
ਇਸ ਤਰ੍ਹਾਂ ਦੀ ਸਮੱਸਿਆ ਨੌਜਵਾਨਾਂ 'ਚ ਅੱਜ ਕੱਲ੍ਹ ਆਮ ਹੈ।
ਜੀ।
ਇਹਦੇ ਵਾਸਤੇ ਮੈਂ ਦੱਸਦਾ ਛੋਟਾ ਜਿਹਾ ਨੁਸਖਾ, ਜਿਵੇਂ ਤੁਸੀਂ ਦੱਸਿਆ ਸ਼ੁਰੂ 'ਚ, ਸਧਾਰਨ ਨੁਸਖੇ ਹੈ ਮੇਰੇ।
ਹੂੰ
ਜਾਮਣ ਦੀ ਗੁਠਲੀ ਪੀਹ ਕੇ 5 ਗ੍ਰਾਮ 5 ਗ੍ਰਾਮ ਦਾ ਪਾਊਡਰ ਬਣਾ ਲਓ ਤੇ ਦੁੱਧ ਨਾਲ ਸਵੇਰੇ ਸ਼ਾਮ ਲਓ, ਇੱਕ ਇੱਕ ਚਮਚਾ, ਤੇ ਇਹ ਰੋਗ ਕੱਟਿਆ ਜਾਊ, ਕਿਉਂਕਿ ਠੰਡੀ ਤਾਸੀਰ ਹੈ, ਠੰਡਾ ਜਾਊਗਾ।
ਜੀ। ਹੂੰ ਜੀ।
ਇਹ ਲੀਵਰ 'ਚ ਗਰਮੀ ਬਹਿਣ ਦੀ ਵਜ੍ਹਾ ਨਾਲ ਵੀਰਿਆ ਜਿਹੜਾ ਹੈ ਪਿਘਲਣ ਲੱਗ ਜਾਂਦਾ ਹੈ।
ਜੀ। ਅੱਛਾ ਜਗਦੀਸ਼ ਜੀ, ਤੁਸੀਂ ਕਾਫੀ ਵਿਸ਼ੇ ਜੋ ਨੇ ਆਪਣੀ ਸਰਲਤਾ ਦੇ ਨਾਲ ਇੱਕੋ ਗੱਲ ਦੇ ਵਿੱਚ ਜੋ ਨੇ ਉਹ ਇਨਕਲੂਡ ਕਰ ਲਏ ਨੇ, ਪਰ ਜਾਣਨਾ ਚਾਹਾਂਗੇ, ਬਹੁਤ ਸਾਰੇ ਨੌਜਵਾਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਹੁਣ ਸ਼ਿਕਾਰ ਹੋ ਗਏ ਹਾਂ ਰੋਗ ਦੇ ਜਾਂ ਸਾਡੇ ਵਿੱਚ ਕਮੀ ਆਉਣ ਲੱਗ ਗਈ ਹੈ। ਲੱਛਣ ਕੀ ਕੀ ਹੁੰਦੇ ਨੇ, ਕਿੱਦਾਂ ਪਤਾ ਕਰੀਏ?
ਸਭ ਤੋਂ ਪਹਿਲਾਂ ਤੁਹਾਡੀ ਟਾਈਮਿੰਗ ਖਤਮ ਹੋ ਜੂਗੀ। ਪਹਿਲੀ ਵਾਰ ਤੁਸੀਂ ਜਦੋਂ ਆਪਦੀ ਪਤਨੀ ਕੋਲ ਜਾਓਗੇ, 1 ਤੋਂ 2 ਮਿੰਟ ਦੇ ਵਿੱਚ ਅਗਰ ਤੁਸੀਂ ਖਤਮ ਹੋ ਰਹੇ ਹੋ ਤਾਂ ਸਮਝ ਲਓ ਕਿ ਤੁਸੀਂ ਧਾਤ ਰੋਗ ਦੀ ਤਰਫ ਵੱਧ ਚੁੱਕੇ ਹੋ, ਤੁਸੀਂ ਸ਼ਾਰੀਰਿਕ ਕਮਜ਼ੋਰੀ ਦਾ ਸ਼ਿਕਾਰ ਹੋ ਚੁੱਕੇ ਹੋ।
ਜੀ। ਹੂੰ
ਦੁਬਾਰਾ ਜਿਹੜਾ ਹੈ, ਜਿਵੇਂ 30-32 ਸਾਲ ਦੀ ਏਜ ਦੇ ਵਿੱਚ ਕੋਈ ਲੜਕਾ ਹੈ, ਅਗਰ ਦੁਬਾਰਾ ਉਹ ਘੰਟੇ 2 ਘੰਟੇ ਤਿਆਰ ਨਹੀਂ ਹੁੰਦਾ ਘੰਟੇ ਅੱਧੇ ਘੰਟੇ 'ਚ, ਤਾਂ ਸਮਝ ਲਓ ਕਿ ਉਹ ਰੋਗ ਦਾ ਸ਼ਿਕਾਰ ਹੋ ਚੁੱਕਿਆ ਹੈ।
ਹੂੰ
ਸਭ ਤੋਂ ਵੱਡੇ ਫਿਰ ਇਹਦੇ ਲੱਛਣ ਹੈ ਅੱਖਾਂ 'ਚੋਂ ਨਿਗਾਹ ਕਮਜ਼ੋਰ ਹੋਣਾ, ਵਾਲ ਝੜ ਜਾਣਾ, ਟਾਈਮ ਤੋਂ ਪਹਿਲਾਂ ਵਾਲ ਸਫੇਦ ਚਿੱਟੇ ਹੋ ਜਾਣਾ, ਕਮਰ 'ਚ ਦਰਦ ਰਹਿਣ ਲੱਗ ਜਾਣਾ, ਕੰਮ ਕਰਨ ਨੂੰ ਮਨ ਨਾ ਕਰਨਾ, ਖਾਸ ਕਰਕੇ ਆਲਸ ਬਣਿਆ ਰਹਿਣਾ ਬਾਡੀ ਦੇ ਵਿੱਚ, ਇਹ ਇਹਦੇ ਲੱਛਣ ਹੈ।
ਹੂੰ ਜੀ। ਹੂੰ
ਜਦੋਂ ਇਹ ਤੁਹਾਡੇ ਲੱਛਣ ਹੋਣ ਲੱਗ ਜਾਣ ਤਾਂ ਤੁਸੀਂ ਸਮਝ ਲਓ ਕਿ ਤੁਸੀਂ ਇਸ ਰੋਗ ਦਾ ਸ਼ਿਕਾਰ ਹੋ ਚੁੱਕੇ ਹੋ।
ਜਗਦੀਸ਼ ਜੀ, ਟਾਈਮਿੰਗ ਨੂੰ ਲੈ ਕੇ ਬਹੁਤ ਵੱਡੀ ਮਿੱਥ ਹੈ, ਕੋਈ ਕੁਛ ਕਹਿੰਦਾ ਹੈ, ਕੋਈ ਕੀ ਕਹਿੰਦਾ ਹੈ, ਤੇ ਅਸਲ ਵਿੱਚ ਸੈਕਸ ਦੀ ਟਾਈਮਿੰਗ ਕੀ ਹੈ, ਕੀ ਹੋਣੀ ਚਾਹੀਦੀ ਹੈ?
ਵੈਸੇ ਤਾਂ ਮੈਂ ਇੱਕ ਰੀਲ 'ਚ ਪਹਿਲਾਂ ਵੀ ਇਸ ਦਾ ਜਵਾਬ ਦੇ ਚੁੱਕਿਆ,
ਜੀ।
ਲੇਕਿਨ ਜਿਹੜੀ ਆਦਰਸ਼ ਟਾਈਮਿੰਗ ਮੰਨੀ ਗਈ ਹੈ, ਗ੍ਰੰਥਾਂ ਦੇ ਹਿਸਾਬ ਨਾਲ ਗੱਲ ਕਰੂੰਗਾ, ਉਹ ਮੰਨੀ ਗਈ ਹੈ 4 ਤੋਂ ਲੈ ਕੇ 8 ਮਿੰਟ ਦੀ।
ਹੂੰ
ਇਹਦੇ ਵਿਚਾਲੇ ਦਾ ਟਾਈਮ ਸੈਟੀਸਫਾਈ ਕਰਨ ਵਾਸਤੇ ਬਹੁਤ ਹੈ ਆਪਦੇ ਪਾਰਟਨਰ ਨੂੰ।
ਜੀ।
ਲੇਕਿਨ ਜੇ ਕੋਈ ਕਹਿੰਦਾ ਵੀ ਮੈਂ 20 ਮਿੰਟ ਲਾਉਣਾ, ਅੱਧਾ ਘੰਟਾ ਲਾਉਣਾ, ਘੰਟਾ ਲਾਉਣਾ, ਤਾਂ ਉਹ ਵੀ ਮਾਨਸਿਕ ਰੋਗੀ ਹੈ ਮੈਂ ਸਮਝਦਾ। ਜਾਂ ਤਾਂ ਉਹ ਨਸ਼ਾ ਕਰਦਾ ਜਾਂ ਉਹ ਮਾਨਸਿਕ ਰੋਗੀ ਹੈ, ਜਾਂ ਆਪਦੇ ਦਿਮਾਗ ਤੋਂ ਉਹ ਸੋਚ ਹੀ ਨਹੀਂ ਰਿਹਾ।
ਹੂੰ ਜੀ। ਹੂੰ
ਉਹਨੂੰ ਵੀ ਕਿਸੇ ਯੋਗਿਆ ਵੈਦ ਨੂੰ ਦਿਖਾ ਲੈਣਾ ਚਾਹੀਦਾ।
ਜੀ।
ਹਾਂਜੀ
ਜਗਦੀਸ਼ ਜੀ, ਜਿਵੇਂ ਪੁਰਸ਼ਾਂ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ ਸੈਕਸ ਨੂੰ ਲੈ ਕੇ, ਕੀ ਔਰਤਾਂ ਦੇ ਵਿੱਚ ਵੀ ਸਮੱਸਿਆਵਾਂ ਆਉਂਦੀਆਂ ਨੇ?
ਹਾਂਜੀ। ਔਰਤਾਂ ਦੇ ਵਿੱਚ ਲਿਕੋਰੀਆ ਨਾਂ ਦਾ ਰੋਗ ਆਉਂਦਾ ਹੈ, ਉਹਦੇ ਨਾਲ ਉਹਦੀ ਇੱਛਾ ਸ਼ਕਤੀ ਖਤਮ ਹੋ ਜਾਂਦੀ ਹੈ, ਬਿਲਕੁਲ ਮਨ ਨਹੀਂ ਕਰਦਾ ਸੈਕਸ ਕਰਨ ਨੂੰ, ਮਤਲਬ ਮਨ ਮਰ ਜਾਂਦਾ ਉਹਨਾਂ ਦਾ।
ਜੀ। ਹੂੰ
24 ਘੰਟੇ ਉਹਨਾਂ ਦੇ ਸਫੇਦ ਪਾਣੀ ਚੱਲਦਾ ਰਹਿੰਦਾ, ਸੁੱਕ ਜਾਂਦੀ ਹੈ ਕਈ ਤਾਂ, ਕਈ ਮੋਟੀਆਂ ਹੋ ਜਾਂਦੀਆਂ ਇਸ ਰੋਗ ਨਾਲ।
ਜੀ।
ਕਮਰ 'ਚ ਉਹਨਾਂ ਦੇ ਦਰਦ ਆਉਣ ਲੱਗ ਜਾਂਦਾ ਹੈ, ਬੁੜੇ ਬੁੜੇ ਵਾਂਗੂ ਹੋਣ ਲੱਗ ਜਾਂਦੇ, ਛਾਈਆਂ ਪੈਣ ਲੱਗ ਜਾਂਦੀਆਂ ਚਿਹਰੇ ਦੇ ਉੱਤੇ, ਝਾਈਆਂ ਜਿਹੀਆਂ ਪੈ ਜਾਂਦੀਆਂ ਹੈਗੀਆਂ, ਜਿਹਨੂੰ ਪਿਗਮੈਂਟੇਸ਼ਨ ਕਹਿ ਦਿੰਦੇ, ਉਹ ਵੀ ਹੋਣ ਲੱਗ ਜਾਂਦੀ ਹੈ।
ਹੂੰ ਜੀ। ਜੀ।
ਅੱਖਾਂ ਧਸਣ ਲੱਗ ਜਾਂਦੀਆਂ, ਨਿਗਾਹ ਕਮਜ਼ੋਰ ਹੋਣ ਲੱਗ ਜਾਂਦੀ ਹੈ, ਕਿਉਂਕਿ ਇਸੇ ਸ਼ਕਤੀ ਨੇ ਪੂਰੇ ਸਰੀਰ ਨੂੰ ਬਲ ਦੇਣਾ ਹੈ।
ਜੀ।
ਔਰ ਉਹ ਜਦੋਂ ਆਪਣੀ ਬਿਨਾਂ ਫਾਲਤੂ ਨਿਕਲਣ ਲੱਗ ਜਾਂਦੀ ਹੈ, ਬੇਕਾਰ 'ਚ ਜਾਣ ਲੱਗ ਜਾਂਦੀ ਹੈ, ਤਾਂ ਔਰਤਾਂ ਨੂੰ ਇਹ ਰੋਗ ਹੋ ਜਾਂਦੇ ਹੈ।
ਹੂੰ
ਇਹਨਾਂ ਵਾਸਤੇ ਵੀ ਛੋਟਾ ਜਿਹਾ ਨੁਸਖਾ ਦੱਸ ਦਿੰਦੇ ਆ।
ਤੁਸੀਂ ਕੀ ਕਰਨਾ, ਜਿਨ੍ਹਾਂ ਭੈਣਾਂ ਨੂੰ ਇਹ ਸ਼ਿਕਾਇਤ ਹੈ, ਜਿਨ੍ਹਾਂ ਮੇਰੀ ਬੇਟੀਆਂ ਨੂੰ ਇਹ ਸ਼ਿਕਾਇਤ ਹੈ, ਉਹਨਾਂ ਨੇ ਸਿੰਘਾੜੇ ਦੇ ਆਟੇ ਦਾ ਹਲਵਾ ਖਾਣਾ ਹੈ। ਜਿਹੜੀਆਂ ਭੈਣਾਂ ਲਕੋਰੀਏ ਦਾ ਸ਼ਿਕਾਰ ਹੈ, ਸਿੰਘਾੜੇ ਦੇ ਆਟੇ ਦਾ ਹਲਵਾ ਬਣਾ ਕੇ ਹਫ਼ਤੇ 'ਚ 2 ਵਾਰੀ ਖਾਣ, ਨਾਲੇ ਤਾਂ ਕਮਰ ਦਾ ਦਰਦ ਠੀਕ ਹੋ ਜਾਊਗਾ, ਨਾਲੇ ਉਹਨਾਂ ਦੇ ਆਹ ਲਕੋਰੀਏ ਦੀ ਸਮੱਸਿਆ ਤੋਂ ਨਿਜਾਤ ਮਿਲ ਜੂਗੀ। ਫਿਰ ਵੀ ਅਗਰ ਤੁਸੀਂ ਕੋਈ ਦਵਾਈ ਮੰਗਾਉਣਾ ਚਾਹੁੰਦੇ ਹੋ ਤਾਂ ਬੈਠੇ ਆ ਬਈ ਅਸੀਂ।
ਜੀ। ਜਗਦੀਸ਼ ਜੀ, ਤੁਸੀਂ ਧਾਤ ਬਾਰੇ ਤਾਂ ਦੱਸ ਦਿੱਤਾ, ਨੌਜਵਾਨਾਂ ਨੂੰ ਸੁਪਨ ਦੋਸ਼ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ, ਇਹਦੇ ਕਾਰਨ ਕੀ ਨੇ ਤੇ ਇਹਦੇ ਕੀ ਇਲਾਜ ਨੇ?
ਸੁਪਨ ਦੋਸ਼ ਦੀ ਸਮੱਸਿਆ ਆਉਂਦੀ ਹੈ ਲੀਵਰ 'ਚ ਗਰਮੀ ਦੇ ਨਾਲ ਜਿਨ੍ਹਾਂ ਦਾ ਲੀਵਰ ਕਮਜ਼ੋਰ ਹੋ ਜਾਂਦਾ ਹੈ, ਔਰ ਲੀਵਰ ਕਮਜ਼ੋਰ ਇਸੇ ਵਾਸਤੇ ਹੀ ਹੁੰਦਾ ਹੈ ਕਿਉਂਕਿ ਬੱਚੇ 10-11 ਸਾਲ ਦੀ ਉਮਰ 'ਚ ਮੋਬਾਈਲ ਫੜ ਲੈਂਦੇ ਆ।
ਜੀ।
10-11 ਸਾਲ ਦੀ ਉਮਰ ਦੇ ਵਿੱਚ ਜਦੋਂ ਮੋਬਾਈਲ ਫੜਿਆ ਹੁੰਦਾ ਹੈ ਉਹਨਾਂ ਦੇ ਹੱਥ 'ਚ, ਤੇ ਉਹ ਪਤਾ ਨਹੀਂ ਕੀ ਕੁਝ ਦੇਖਦੇ ਆ, ਮਾਂ ਪਿਓ ਨੂੰ ਵੀ ਨਹੀਂ ਪਤਾ। ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਬੱਚਾ ਦੇ ਚਾਈਲਡ ਲੌਕ ਲਾ ਕੇ ਰੱਖੋ ਜੋ ਤੁਸੀਂ ਮੋਬਾਈਲ ਦੇਣਾ ਜ਼ਰੂਰੀ ਸਮਝਦੇ ਹੋ। ਜਿਹੜੀ ਪੋਰਨੋਗ੍ਰਾਫੀ ਚੱਲਦੀ ਹੈ ਅੱਜ ਕੱਲ੍ਹ, ਬਹੁਤ ਸਾਰੀ ਵੀਡੀਓ ਚੱਲਦੀ ਹੈ, ਉਹ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਗੰਦੀ ਹੈ, ਜੋ ਬੱਚੇ ਨਹੀਂ ਦੇਖ ਸਕਦੇ, ਜੋ ਅਚਾਨਕ ਸਾਹਮਣੇ ਆ ਜਾਂਦੀ ਹੈ। ਅਸੀਂ ਵੀ ਕਈ ਵਾਰ ਮੋਬਾਈਲ ਦੇਖਦੇ ਹੁੰਦੇ, ਸਾਹਮਣੇ ਆ ਜਾਂਦੀ ਹੈ। ਇਹਨਾਂ ਤੋਂ ਬਚ ਜਾਓ। ਦੂਜੀ ਗੱਲ, ਖਾਣ ਪਾਣ ਠੰਡਾ ਰੱਖੋ। ਪਹਿਲਾਂ ਸਾਨੂੰ ਮਾਵਾਂ ਕੱਚੀ ਲੱਸੀ ਪਿਆਉਂਦੀਆਂ ਸੀ ਦੁੱਧ ਦੀ, ਹਫ਼ਤੇ 'ਚ 3-4 ਵਾਰੀ ਪਿਆ ਦਿੰਦੀਆਂ ਸੀਗੀਆਂ, ਕਿਉਂਕਿ ਪੁਰਾਣੇ ਬਜ਼ੁਰਗਾਂ ਨੂੰ ਪਤਾ ਸੀ ਇਹਨਾਂ ਗੱਲਾਂ ਦਾ ਕਿ ਗਰਮੀ ਬੈਠ ਸਕਦੀ ਹੈ। ਤਾਂ ਦੁੱਧ ਦੀ ਕੱਚੀ ਲੱਸੀ ਤਾਂ ਪੀਣਾ ਹੀ ਭੁੱਲ ਗਏ ਲੋਕ। ਇਹਨੂੰ ਜ਼ਰੂਰ ਰੈਗੂਲਰ ਹਫ਼ਤੇ 'ਚ 1-2 ਵਾਰੀ ਤੁਸੀਂ ਪੀਆ ਕਰੋ। ਦੂਜੀ ਗੱਲ, ਇਹ ਜਦੋਂ ਲੀਵਰ ਆਪਣਾ ਕਮਜ਼ੋਰ ਪੈ ਜਾਂਦਾ ਹੈ, ਜਦੋਂ ਉਹਨੂੰ ਸ਼ਕਤੀ ਨਹੀਂ ਮਿਲਦੀ, ਲੀਵਰ ਕਮਜ਼ੋਰ ਪੈ ਗਿਆ, ਲੀਵਰ 'ਚ ਗਰਮੀ ਬੈਠ ਗਈ, ਤਾਂ ਤੁਸੀਂ ਸੁੱਤੇ ਪਿਆ ਨੂੰ ਕੋਈ ਖਿਆਲ ਆਇਆ, ਉਹ ਵੀਰਯ ਜਿਹੜਾ ਪਿਘਲ ਜਾਂਦਾ ਗਰਮੀ ਦੀ ਵਜ੍ਹਾ ਨਾਲ। ਇਸੇ ਤਰ੍ਹਾਂ ਧਾਤ ਗਿਰਨ ਲੱਗ ਜਾਂਦੀ ਹੈ। ਇਹੀ ਸਮੱਸਿਆ ਹੈ ਇਸ ਟਾਈਮ 90% ਸਮੱਸਿਆ ਹੀ ਇਹ ਹੈ।
ਜੀ। ਜਗਦੀਸ਼ ਜੀ, ਇੱਕ ਸਵਾਲ ਹੈ ਮੇਰਾ ਕਿ ਬਹੁਤ ਸਾਰੇ ਲੋਕ ਮੈਡੀਕਲ ਦਾ ਸਹਾਰਾ ਲੈਂਦੇ ਨੇ, ਦਵਾਈਆਂ ਦਾ ਸਹਾਰਾ ਲੈਂਦੇ ਨੇ, ਕੁਝ ਕਰੀਮਾਂ ਦਾ ਸਹਾਰਾ ਲੈਂਦੇ ਨੇ, ਕੀ ਇਹਨਾਂ ਚੀਜ਼ਾਂ ਦੇ ਵੀ ਨੁਕਸਾਨ ਹੁੰਦੇ ਨੇ ਅੱਗੇ ਜਾ ਕੇ?
ਬਿਲਕੁਲ 100% ਨੁਕਸਾਨ ਹੁੰਦੇ ਆ। ਜਿਹੜੀ ਗੋਲੀ, ਬਹੁਤ ਸਾਰੀਆਂ ਵਿਆਗਰਾ ਦੀਆਂ ਗੋਲੀਆਂ ਬਾਜ਼ਾਰ 'ਚ ਆ ਗਈਆਂ, ਅਗਰ ਤੁਸੀਂ ਲੈਂਦੇ ਹੋ ਔਰ ਕਾਫੀ ਟਾਈਮ ਤੱਕ ਰੈਗੂਲਰ ਲੈਂਦੇ ਹੋ, ਜਿਵੇਂ 6 ਮਹੀਨੇ ਕਿਸੇ ਨੇ ਲੈ ਲਈ ਜਾਂ ਸਾਲ ਭਰ ਲੈ ਲਈ, ਤਾਂ ਉਹ ਬੰਦੇ ਨੂੰ 100% ਹਾਰਟ ਦੇ ਸੰਬੰਧਿਤ ਇਸ਼ੂਜ਼ ਆਉਣਗੇ। ਹਾਰਟ 'ਤੇ ਬਹੁਤ ਬੁਰਾ ਪ੍ਰਭਾਵ ਹੈ, ਬੀਪੀ ਨੂੰ ਵਧਾ ਦਿੰਦੀ ਹੈ, ਬਲੱਡ ਨੂੰ ਖਿੱਚ ਕੇ ਨੀਚੇ ਦੀ ਤਰਫ ਲੈ ਜਾਂਦੀ ਹੈ, ਉਸੇ ਨਾਲ ਹੀ ਤਣਾਅ ਆਉਂਦਾ ਹੈ। ਉਹ ਘੰਟੇ 2 ਘੰਟੇ ਦਾ ਖੇਲ ਹੁੰਦਾ ਹੈਗਾ, ਉਹਦੇ ਨਾਲ ਬਹੁਤ ਜ਼ਿਆਦਾ ਦੁਸ਼ਪ੍ਰਭਾਵ ਹੈ। ਕਰੀਮ ਲਾਓਗੇ ਤਾਂ ਕਰੀਮ ਦੇ ਵੀ ਦੁਸ਼ਪ੍ਰਭਾਵ ਹੈ, ਨਾੜਾਂ ਮਰ ਜਾਣਗੀਆਂ।
ਜੀ।
ਹਾਂਜੀ।
ਜਗਦੀਸ਼ ਜੀ, ਔਰਤਾਂ ਦੇ ਵਿੱਚ ਖਾਸ ਕਰ ਗਰਭਵਤੀ ਔਰਤਾਂ ਦੇ ਵਿੱਚ ਇੱਕ ਸਮੱਸਿਆ ਆਉਂਦੀ ਹੈ ਕਿ ਗਰਭ ਕਾਲ ਦੌਰਾਨ ਉਹਨਾਂ ਨੂੰ ਉਲਟੀਆਂ ਦੀ ਸਮੱਸਿਆ ਆਉਂਦੀ ਹੈ, ਇਹ ਕੀ ਹੈ ਤੇ ਇਹਦੇ ਕੀ ਇਲਾਜ ਹੈ ਤੁਹਾਡੇ ਕੋਲ?
ਇਹਦਾ ਇਲਾਜ ਇਹ ਹੈ, ਜੋ ਗਰਭਵਤੀ ਮਹਿਲਾ ਨੂੰ ਉਲਟੀਆਂ ਆਉਂਦੀਆਂ ਬਾਰ-ਬਾਰ, ਜਦੋਂ ਗਰਭ ਧਾਰਨ ਕਰਨ ਲੱਗਦੀ ਔਰਤ ਨੂੰ, ਬਹੁਤ ਸਾਰੀਆਂ ਔਰਤਾਂ ਨੂੰ ਇਹ ਸਮੱਸਿਆ ਹੈ ਵੀ ਉਲਟੀਆਂ ਆਉਂਦੀਆਂ, ਉਦੋਂ ਤੁਸੀਂ ਕੀ ਕਰਨਾ ਹੈ, 4-5 ਨਿੰਬੂ ਨਿਚੋੜ ਲੈਣੇ ਹੈ, ਉਹਦੇ ਵਿੱਚ ਜੀਰਾ ਪਾ ਕੇ ਰੱਖ ਦਿਓ ਔਰ ਨਮਕ ਪਾ ਕੇ ਘੋਲ ਬਣਾ ਲਓ।
ਜੀ। ਹੂੰ ਹੂੰ
ਪਹਿਲਾਂ ਨਿੰਬੂ ਵਾਲੇ ਪਾਣੀ ਦਾ ਨਮਕ ਪਾ ਲਓ ਸੈਂਧਾ ਉਸ 'ਚ 20-30 ਗ੍ਰਾਮ 5 ਨਿੰਬੂਆਂ 'ਚ, ਉਹਦਾ ਘੋਲ ਬਣਾ ਲਓ।
ਜੀ। ਹੂੰ ਜੀ।
ਉਸ ਜਦੋਂ ਘੁਲ ਜੇ ਨਮਕ, ਉਹਦੇ 'ਚ ਜੀਰਾ ਪਾ ਕੇ ਰੱਖ ਦਿਓ।
ਹੂੰ
ਜੀਰਾ ਸੁਕਾ ਲਓ, ਉਸ ਨੂੰ ਪਾਣੀ ਨੂੰ ਸੁਕਾ ਲਓ, ਉਸੇ ਨਿੰਬੂ ਦੇ ਪਾਣੀ ਜੀਰੇ ਨੂੰ ਸੁੱਕਣ ਤੋਂ ਬਾਅਦ ਤੁਸੀਂ ਅੱਧਾ ਅੱਧਾ ਚਮਚ ਦਿਨ 'ਚ 2-3 ਵਾਰੀ ਲੈ ਲਓ, ਉਲਟੀ ਨਹੀਂ ਆਊਗੀ, ਗਰੰਟੀ।
ਜਗਦੀਸ਼ ਜੀ, ਇੱਕ ਔਰਤਾਂ ਦੇ ਵਿੱਚ ਹੋਰ ਸਮੱਸਿਆ ਹੈ ਕਿ ਬੱਚੇ ਪੈਦਾ ਹੋਣ ਤੋਂ ਬਾਅਦ ਦੁੱਧ ਨਹੀਂ ਬਹੁਤ ਸਾਰੀਆਂ ਔਰਤਾਂ ਦੇ ਉਤਰਦਾ, ਅੱਜ ਕੱਲ੍ਹ ਬਹੁਤ ਸਮੱਸਿਆ ਹੈ। ਇਹਦਾ ਕੀ ਇਲਾਜ ਹੈ ਤੁਹਾਡੇ ਕੋਲ? ਕੋਈ ਨੁਸਖਾ ਹੈ ਜੋ ਆਸਾਨੀ ਦੇ ਨਾਲ ਔਰਤਾਂ ਅਪਲਾਈ ਕਰ ਸਕਣ?
ਹਾਂਜੀ, ਜਿਵੇਂ ਤੁਸੀਂ ਸ਼ੁਰੂ ਵਿੱਚ ਦੱਸਿਆ, ਮੇਰੇ ਕੋਲ ਬੜੇ ਆਸਾਨ ਜਿਹੇ ਨੁਸਖੇ ਆ, ਛੋਟੇ ਛੋਟੇ ਨੁਸਖੇ। ਜਿਨ੍ਹਾਂ ਔਰਤਾਂ ਦੇ ਦੁੱਧ ਨਹੀਂ ਉਤਰਦਾ, ਫੀਡ ਨਹੀਂ ਕਰਵਾ ਪਾ ਰਹੀਆਂ, ਬੱਚਿਆਂ ਨੂੰ ਬਾਹਰ ਦਾ ਦੁੱਧ ਦੇਣਾ ਪੈ ਰਿਹਾ, ਉਹਨਾਂ ਵਾਸਤੇ ਨੁਸਖਾ ਨੋਟ ਕਰ ਲੈਣ।
ਜੀ। ਹੂੰ
ਸਫੇਦ ਜੀਰਾ 1 ਤੋਂ 2 ਚਮਚ ਦੁੱਧ ਦੇ ਨਾਲ ਸਵੇਰ ਸ਼ਾਮ ਲੈਣ ਔਰ ਅਰਬੀ ਦੀ ਸਬਜ਼ੀ ਖਾਣ, ਜਿੰਨੀ ਵੱਧ ਤੋਂ ਵੱਧ ਖਾਧੀ ਜਾਵੇ, ਤਾਂ ਉਹ ਉਹਨਾਂ ਦਾ ਬੱਚਾ ਭਰਪੂਰ ਦੁੱਧ ਪੀਏਗਾ।
ਜੀ। ਜੀ। ਹੂੰ ਜੀ। ਜਗਦੀਸ਼ ਜੀ, ਪੁਰਸ਼ਾਂ ਨੂੰ ਇੱਕ ਸਮੱਸਿਆ ਆਉਂਦੀ ਹੈ ਪ੍ਰੋਸਟੇਟ ਕਰਕੇ, ਬਹੁਤੀ ਜਾਗ੍ਰਿਤੀ ਨਹੀਂ ਹੈ ਇਸ ਨੂੰ ਲੈ ਕੇ, ਪਰ ਇਹ ਕੀ ਹੈ ਤੇ ਕਿੰਨੀ ਉਮਰ ਦੇ ਜਿਹੜੇ ਲੋਕ ਨੇ ਉਹ ਇਸ ਦਾ ਸ਼ਿਕਾਰ ਹੁੰਦੇ ਨੇ?
ਇਹਦੇ ਵਿੱਚ ਪਹਿਲਾਂ ਤਾਂ 50-60 ਸਾਲ ਤੋਂ ਬਾਅਦ ਇਹ ਸਮੱਸਿਆ ਆਉਂਦੀ ਸੀ, ਲੇਕਿਨ ਉਹੀ ਗੱਲ ਫਿਰ ਖਾਣ ਪੀਣ 'ਤੇ ਆ ਜਾਂਦੀ ਹੈ।
ਜੀ।
ਅੱਜ ਕੱਲ੍ਹ 40 ਸਾਲ ਦੇ ਲੋਕਾਂ ਨੂੰ ਵੀ ਇਹ ਸਮੱਸਿਆ ਆ ਰਹੀ ਹੈ, 45 ਤੱਕ ਪਹੁੰਚਦੇ ਪਹੁੰਚਦੇ 70% ਲੋਕ ਇਹਦਾ ਸ਼ਿਕਾਰ ਹੋ ਜਾਂਦੇ ਹੈ।
ਜੀ।
ਇਹ ਪ੍ਰੋਸਟੇਟ ਗਲੈਂਡ ਵਧਣਾ ਵੀ ਕਹਿੰਦੇ ਆ, ਇਹਨੂੰ ਗਦੂਦ ਵਧਣਾ ਵੀ ਕਹਿੰਦੇ ਆ।
ਹੂੰ
ਧਿਆਨ ਨਾਲ ਸੁਣ ਲਓ ਸਾਰੇ, ਬਹੁਤ ਵੱਡਾ ਨੁਸਖਾ ਦੱਸਣ ਲੱਗਿਆ ਅੱਜ,
ਜੀ।
ਜੋ ਕਿਸੇ ਨੇ ਵੈਦ ਨੇ ਅੱਜ ਤੱਕ ਤੁਹਾਨੂੰ ਨਹੀਂ ਦੱਸਿਆ ਹੋਣਾ।
ਹੂੰ
ਪਹਿਲਾਂ ਤਾਂ ਇਹ ਸਮਝ ਲਓ ਪ੍ਰੋਸਟੇਟ ਗਲੈਂਡ ਹੈ ਕੀ। ਪਿਸ਼ਾਬ ਜਦੋਂ ਤੁਹਾਨੂੰ ਰੁਕ ਰੁਕ ਕੇ ਆਉਣ ਲੱਗ ਜੇ ਜਾਂ ਬਾਰ-ਬਾਰ ਉੱਠਣਾ ਪਵੇ ਰਾਤ ਨੂੰ, ਤਾਂ ਉਹ ਪ੍ਰੋਸਟੇਟ ਤੁਹਾਡਾ ਵੱਧ ਗਿਆ ਸਮਝ ਲਓ।
ਜੀ। ਹੂੰ
ਜਾਂ ਤੁਹਾਡੀਆਂ ਦੋ ਧਾਰਾਂ ਹੋ ਜਾਣ ਪਿਸ਼ਾਬ ਦੀਆਂ, ਇੱਕ ਧਾਰ ਇੱਧਰ ਜਾ ਰਹੀ, ਇੱਕ ਧਾਰ ਇੱਧਰ ਜਾ ਰਹੀ ਹੈ, ਉਹਨੂੰ ਬੋਲਦੇ ਆ ਗਦੂਦ ਵਧਣਾ।
ਹੂੰ ਜੀ।
ਇਸ ਤਰ੍ਹਾਂ ਦੇ ਲੋਕ ਬਣਾਇਆ ਈਸ਼ਵਰ ਨੇ, ਭਗਵਾਨ ਨੇ ਆਪਣੇ ਅੰਦਰ। ਇਹ ਪਿਸ਼ਾਬ ਦਾ ਜਦੋਂ ਸੰਕੇਤ ਦਿਮਾਗ ਦਿੰਦਾ ਆਪਾਂ ਨੂੰ, ਤਾਂ ਉਹ ਇਸ ਤਰ੍ਹਾਂ ਖੋਲ੍ਹ ਦਿੰਦਾ।
ਹੂੰ
ਜਦੋਂ ਖੁੱਲ੍ਹ ਗਿਆ, ਪਿਸ਼ਾਬ ਕਰਨ ਤੋਂ ਬਾਅਦ ਆਪੇ ਆਪ ਇਹ ਲੋਕ ਬੰਦ ਹੋ ਜਾਂਦਾ।
ਜੀ।
ਇਹ ਲੋਕ ਬੜਾ ਕੀਮਤੀ ਲੋਕ ਹੈ। ਇਹਦੀ ਬਣਾਵਟ ਜਦੋਂ ਵਿਗੜ ਜਾਂਦੀ ਹੈ, ਇੱਥੋਂ ਸੁੱਜ ਜਾਂਦਾ ਹੈ, ਸੁੱਜ ਜਾਂਦਾ, ਛੋਟਾ ਵੱਡਾ ਹੋ ਜਾਂਦਾ, ਟੇਢਾ ਵਿੰਗਾ ਹੋ ਜਾਂਦਾ, ਤਾਂ ਦੋ ਧਾਰ ਪਿਸ਼ਾਬ ਹੋ ਜਾਂਦਾ, ਪੂਰਾ ਬਲੇਡਰ ਖਾਲੀ ਨਹੀਂ ਹੁੰਦਾ ਅਤੇ ਬਾਰ-ਬਾਰ ਪਿਸ਼ਾਬ ਰਾਤ ਨੂੰ ਉੱਠਣਾ ਪੈਂਦਾ, ਪਰੇਸ਼ਾਨ ਹੋ ਜਾਂਦਾ ਬੰਦਾ।
ਹੂੰ
25-25, 30-30 ਵਾਰ ਵੀ ਲੋਕ ਉੱਠਦੇ ਆ, ਲੇਕਿਨ ਇਹ ਨਾ ਸਮਝਣ ਵੀ 25-30 ਵਾਰ ਉੱਠਣਾ ਉਦੋਂ ਹੀ ਇਲਾਜ ਕਰਾਉਣਾ।
ਜੀ।
ਤੁਸੀਂ ਜੇ 3 ਤੋਂ 4 ਵਾਰੀ ਰਾਤ ਨੂੰ ਵੀ ਉੱਠ ਰਹੇ ਹੋ, 3 ਵਾਰ ਵੀ ਉੱਠ ਰਹੇ ਹੋ, ਤਾਂ ਵੀ ਸਮਝੋ ਕਿ ਤੁਹਾਨੂੰ ਪ੍ਰੋਸਟੇਟ ਗਲੈਂਡ ਦਾ ਇੱਕ ਅਲਟਰਾਸਾਊਂਡ ਕਰਾ ਲੈਣਾ ਚਾਹੀਦਾ।
ਜੀ।
ਅਲਟਰਾਸਾਊਂਡ ਦੇ ਵਿੱਚ ਸਥਿਤੀ ਸਾਫ਼ ਹੋ ਜੂ। 30 ਗ੍ਰਾਮ, ਇਹ 16 ਤੋਂ 20 ਗ੍ਰਾਮ ਨਾਰਮਲ ਹੁੰਦਾ। ਅਗਰ ਜ਼ਿਆਦਾ ਵੱਧ ਗਿਆ, 25 ਗ੍ਰਾਮ ਹੋ ਗਿਆ, 30 ਗ੍ਰਾਮ ਹੋ ਗਿਆ, 40 ਗ੍ਰਾਮ ਹੋ ਗਿਆ, ਈਵਨ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ, 50 50 60 60 ਗ੍ਰਾਮ ਲੈ ਕੇ ਟੁਰੇ ਫਿਰਦੇ, ਸਾਨੂੰ ਤਾਂ ਕੋਈ ਰੋਗ ਨਹੀਂ।
ਜੀ।
ਲੇਕਿਨ ਇਹ ਸੈਕਸ ਤੇ ਵੀ ਪ੍ਰਭਾਵ ਪਾਉਂਦਾ, ਸੈਕਸ ਖਤਮ ਹੋਣ ਲੱਗ ਜਾਂਦਾ ਪ੍ਰੋਸਟੇਟ ਦੀ ਵਜ੍ਹਾ ਨਾਲ।
ਹੂੰ।
ਤਾਂ ਇਹਨੂੰ ਤੁਸੀਂ ਠੀਕ ਕਰਾਉਣਾ ਚਾਹੀਦਾ। ਇਹਦੇ ਵਾਸਤੇ ਬਹੁਤ ਸ਼ਾਨਦਾਰ ਨੁਸਖਾ ਦੱਸ ਰਿਹਾ, ਪੁਨਰਵਾ ਦੀ ਪਾਊਡਰ, ਪੁਨਰਵਾ ਦਾ ਪਾਊਡਰ ਤੇ ਭਖੜੇ ਦਾ ਗੋਖਰੂ ਦਾ ਪਾਊਡਰ, ਇਹਨਾਂ ਦਾ ਇੱਕ ਇੱਕ ਚਮਚਾ ਮਿਲਾ ਕੇ ਸ਼ਾਮ ਨੂੰ 4-5 ਵਜੇ ਕਾੜਾ ਪੀਓ।
ਜੀ। ਜੀ।
ਔਰ ਮੁੱਤਰਲ ਪਾਊਡਰ ਆਉਂਦਾ, ਮੁੱਤਰਲ ਪਾਊਡਰ, ਉਹਦੀਆਂ ਦੋ ਦੋ ਚੁਟਕੀਆਂ ਸਵੇਰੇ ਸ਼ਾਮ ਲਓ, ਜਿਹਦੇ ਨਾਲ ਤੁਹਾਡਾ ਪਿਸ਼ਾਬ ਕਲੀਅਰ ਹੋ ਜਾਊਗਾ।
ਜੀ।
ਇਸ ਤੋਂ ਇਲਾਵਾ ਕਚਨਾਰ ਗੁੱਗਲ ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਸ਼ਾਮ ਨੂੰ, ਪੁਨਰਵਾਦੀ ਮੰਡੂਰ ਦੋ ਗੋਲੀਆਂ ਸ਼ਾਮ ਨੂੰ, ਦੋ ਗੋਲੀਆਂ ਸਵੇਰੇ। ਇਹਦਾ ਤੁਸੀਂ ਸੇਵਨ ਕਰੋ, ਬਹੁਤ ਜਲਦੀ ਤੁਹਾਨੂੰ ਇਸ ਤੋਂ ਮੁਕਤੀ ਮਿਲ ਜਾਣੀ ਹੈ।
ਜੀ। ਜਗਦੀਸ਼ ਜੀ, ਕੁਝ ਲੋਕ ਆਪਰੇਸ਼ਨ ਵੱਲ ਹੋ ਜਾਂਦੇ ਨੇ, ਉਹਨਾਂ ਨੂੰ ਲੱਗਦਾ ਕਿ ਜੇ ਸਾਨੂੰ ਥੋੜ੍ਹੀ ਬਹੁਤੀ ਸਮੱਸਿਆ ਹੋ ਰਹੀ ਹੈ ਤਾਂ ਆਪਰੇਸ਼ਨ ਕਰਾ ਲੈਂਦੇ ਹਾਂ, ਆਪਰੇਸ਼ਨ ਦੇ ਨਾਲ ਸਾਰਾ ਕੁਝ ਠੀਕ ਹੋ ਜਾਏਗਾ, ਪਰ ਫਿਰ ਵੀ ਇਹ ਸਮੱਸਿਆ ਦੁਬਾਰਾ ਉੱਠ ਪੈਂਦੀ ਹੈ ਜਾਂ ਹੋਰ ਸਮੱਸਿਆਵਾਂ ਹੋਣ ਲੱਗ ਜਾਂਦੀਆਂ ਨੇ। ਉਹਨਾਂ ਲਈ ਤੁਹਾਡੀ ਕੀ ਸਲਾਹ ਹੈ?
ਤੁਹਾਡੇ ਮਾਧਿਅਮ ਨਾਲ ਅੱਜ ਮੈਂ ਪੂਰੇ ਦੇਸ਼ ਨੂੰ ਦੱਸ ਦਿੰਦਾ, ਪ੍ਰੋਸਟੇਟ ਦਾ ਕੋਈ ਇਲਾਜ ਨਹੀਂ ਹੈ ਆਪਰੇਸ਼ਨ।
ਜੀ। ਹੂੰ।
ਸਭ ਤੋਂ ਪਹਿਲਾਂ ਤਾਂ ਜਦੋਂ ਪ੍ਰੋਸਟੇਟ ਦਾ ਆਪਰੇਸ਼ਨ ਤੁਸੀਂ ਕਰਾ ਲਿਆ, ਤੁਹਾਡਾ ਵੀਰਜ ਨਿਕਲਣਾ ਬੰਦ ਹੋ ਜਾਊਗਾ, ਇੱਕ ਬੂੰਦ ਵੀ ਨਹੀਂ ਨਿਕਲੂਗਾ, ਤੁਹਾਡਾ ਸੈਕਸੁਅਲ ਤਾਕਤ ਕਰਨੀ ਬਿਲਕੁਲ ਰੁਝਾਨ ਖਤਮ ਹੋ ਜਾਊਗਾ।
ਜੀ। ਹੂੰ।
ਦੂਜੀ ਗੱਲ, ਪ੍ਰੋਸਟੇਟ ਦਾ ਅਗਰ ਕੋਈ ਕਹਿੰਦਾ ਵੀ ਮੈਂ ਕਰਵਾਇਆ ਸੀ, 10 ਸਾਲ ਹੋ ਗਏ, ਤਾਂ ਮੈਨੂੰ ਪੇਸ਼ੈਂਟ ਲਿਆ ਕੇ ਦਿਖਾ ਦਿਓ।
ਜੀ।
ਇਹਨੇ ਦੁਬਾਰਾ ਹੋਣਾ ਹੀ ਹੋਣਾ ਆਪਰੇਸ਼ਨ, ਕਿੰਨਾ ਹੀ ਕਰਾ ਲਓ, 2 ਸਾਲ ਬਾਅਦ ਹੋ ਜਾਏ, 3 ਸਾਲ ਬਾਅਦ ਹੋ ਜਾਏ, 5 ਸਾਲ ਬਾਅਦ ਹੋ ਜਾਏ, ਇਹਨੇ ਹੋ ਜਾਣਾ ਦੁਬਾਰਾ, ਫਿਰ ਆਪਰੇਸ਼ਨ ਹੋਣਾ। ਸਥਿਤੀ ਗੰਭੀਰ ਹੋ ਜਾਂਦੀ ਹੈ, ਵਿੱਚੇ ਪਿਸ਼ਾਬ ਨਿਕਲਣ ਲੱਗ ਜਾਂਦਾ ਹੈ, ਸਾਰਾ ਦਿਨ ਮੱਖੀਆਂ ਭਿਣਕੀ ਜਾਂਦੀਆਂ।
ਜੀ।
ਤੇ ਇਸ ਸਥਿਤੀ ਤੋਂ ਬਚਣਾ ਚਾਹੀਦਾ, ਦਵਾਈ ਨਾਲ ਹੀ ਇਲਾਜ ਕਰਨਾ ਚਾਹੀਦਾ।
ਜਗਦੀਸ਼ ਜੀ, ਪ੍ਰੋਸਟੇਟ ਲਈ ਦਵਾਈਆਂ ਤੁਸੀਂ ਕੀ ਦਿੰਦੇ ਹੋ ਜਾਂ ਹੋਰ ਜੋ ਸਮੱਸਿਆਵਾਂ ਨੇ ਸੈਕਸ ਨਾਲ ਸੰਬੰਧਿਤ, ਕਿਹੜੀ ਕਿਹੜੀ ਦਵਾਈ ਤੁਸੀਂ ਕਿਸ ਕਿਸ ਚੀਜ਼ ਦੀ ਦਿੰਦੇ ਹੋ?
ਮੈਂ ਸੈਕਸ ਸੰਬੰਧਿਤ ਸਮੱਸਿਆਵਾਂ ਦਾ ਇਹ ਸਮਝ ਲਓ ਵਿਸ਼ੇਸ਼ੱਗ ਹੀ ਹਾਂ, ਕਿਉਂਕਿ ਸੈਕਸ ਦੇ ਕਈ ਰੋਗ ਹੁੰਦੇ ਹੈ, ਲੋਕਾਂ ਨੂੰ ਪਤਾ ਹੀ ਨਹੀਂ।
ਜੀ।
ਹਰੇਕ ਵੈਦ ਕੋਈ ਡੱਬਾ ਚੱਕ ਕੇ ਫੜਾਈ ਜਾਂਦਾ, ਆਹ ਲਓ ਜੀ ਸੈਕਸ ਦੇ ਰੋਗ ਬਹੁਤ ਤਰ੍ਹਾਂ ਦੇ ਹੈ।
ਹੂੰ।
ਸੈਕਸ ਦੇ ਵਿੱਚ ਇਹ ਜਨਮ ਜਮਾਤ ਨਪੁੰਸਕਤਾ ਹੁੰਦੀ ਹੈ।
ਜੀ।
ਸੈਕਸ ਦੇ ਵਿੱਚ ਇਹ ਹੁੰਦਾ ਕਿ ਧਾਤੂ ਗਿਰਨ ਲੱਗ ਜਾਂਦੀ ਹੈ।
ਹੂੰ।
ਸੈਕਸ ਦੇ ਵਿੱਚ ਇੱਕ ਉਮਰ ਦੇ ਲਿਹਾਜ਼ ਨਾਲ ਕਮਜ਼ੋਰੀ ਆ ਜਾਂਦੀ ਹੈ। ਇਹਨਾਂ ਸਭ ਦਾ ਅੱਡੋ ਅੱਡ ਇਲਾਜ ਹੁੰਦਾ। ਜਿਵੇਂ ਧਾਤੂ ਦਾ ਇਹ ਇਲਾਜ ਹੈ, ਤੇ ਜਿਹੜੇ ਕੋਈ 50 ਸਾਲ 40 ਸਾਲ ਤੋਂ ਉੱਪਰ ਹੈ ਜਾਂ ਵੈਸੇ ਕਮਜ਼ੋਰੀ ਆ ਗਈ, ਧਾਤੂ ਨਹੀਂ ਹੈ, ਉਹਨਾਂ ਵਾਸਤੇ ਇਹ ਦਵਾਈ ਅਸੀਂ ਤਿਆਰ ਕੀਤੀ ਹੈ।
ਜੀ। ਜੀ।
ਬਹੁਤ ਸਾਰੀਆਂ ਭਸਮਾਂ ਪਾਉਂਦੇ ਹਾਂ, ਬਹੁਤ ਸਾਰੀਆਂ ਜੜੀ ਬੂਟੀਆਂ ਦੇ ਕਰੀਬ 40 ਜੜੀ ਬੂਟੀਆਂ ਔਰ ਭਸਮਾਂ ਹੈ। ਅੱਗੇ ਤੁਸੀਂ ਮੇਰੀ ਕਦੇ ਵੀਡੀਓ ਦੇਖੋਗੇ ਤਾਂ ਤੁਹਾਡੇ ਸਾਹਮਣੇ ਆ ਜਾਣਗੀਆਂ ਸਾਰੀਆਂ ਭਸਮਾਂ ਦੇ ਜੜੀ ਬੂਟੀਆਂ ਦੇ ਨਾਂ ਦੱਸੇ ਆ।
ਹੂੰ।
ਆਪਣੇ ਕੋਲੇ ਟਾਈਮ ਘੱਟ ਹੈ, ਇਸ ਵਾਸਤੇ ਮੈਂ ਸ਼ਾਰਟ ਤੁਹਾਨੂੰ ਦੱਸ ਦਿੰਦਾ ਕਿ 7 ਭਸਮਾਂ ਤੇ 40 ਜੜੀ ਬੂਟੀਆਂ ਹੁੰਦੀਆਂ ਇਹਦੇ ਵਿੱਚ।
ਜੀ।
ਠੀਕ ਹੈ। ਜੋ ਗੱਲ ਰਹਿ ਗਈ ਪ੍ਰੋਸਟੇਟ ਦੀ ਗਦੂਦ ਦੀ, ਉਹਦੇ ਵਾਸਤੇ ਆਪਾਂ ਦਿੰਦੇ ਹਾਂ ਇਹ ਪੁਨਰਵਾ ਦੀ ਮੰਡੂਰ ਹੈ, ਪੁਨਰਵਾ ਮੂਲ ਚੂਰਨ ਹੈ ਔਰ ਨਾਲ ਇਹਦੇ ਗੋਖਰੂ ਚੂਰਨ ਲਾਉਂਦੇ ਆ, ਪਲੱਸ ਮੁੱਤਰਲ ਪਾਊਡਰ ਹੈ, ਔਰ ਇਹ ਮੁੱਤਰਲ ਪਾਊਡਰ ਹੈ, ਇਹ ਕਚਨਾਰ ਹੈ, ਕਚਨਾਰ ਲਾਉਂਦੇ ਆ ਤੇ ਨਾਲ ਪੁਨਰਵਾ ਮੰਡੂਰ ਗੋਲੀ ਲਾਉਂਦੇ ਆ, ਤੇ ਇਹਦੇ ਨਾਲ ਸਮੱਸਿਆ ਜਿਹੜੀ ਪ੍ਰੋਸਟੇਟ ਦੀ ਹੈ ਬਿਲਕੁਲ ਠੀਕ ਹੋ ਜਾਂਦੀ ਹੈ।
ਜੀ। ਜੀ। ਅੱਛਾ ਜਗਦੀਸ਼ ਜੀ, ਜਿਵੇਂ ਹੁਣ ਲੋਕ ਤੁਹਾਡੇ ਕੋਲੇ ਆਉਂਦੇ ਨੇ, ਉਹਨਾਂ ਦੀ ਪ੍ਰਾਈਵੇਸੀ ਦਾ ਵੀ ਖਿਆਲ ਰੱਖਦੇ ਹੋ ਪ੍ਰੋਪਰ?
ਬਿਲਕੁਲ ਪੂਰੀ ਤਰ੍ਹਾਂ ਪ੍ਰਾਈਵੇਸੀ ਦਾ ਖਿਆਲ ਰੱਖਿਆ ਜਾਂਦਾ ਹੈ। ਕਿਸੇ ਵੀ ਬੰਦੇ ਦਾ ਕਦੇ ਨੰਬਰ ਨਹੀਂ।